ਹਾਂਜੀ ਵੀਰੇ।
ਜੇ ਤੁਸੀਂ ਇੱਕ ਕਿੱਲਾ ਜ਼ਮੀਨ ਦਾ ਇਹਦੇ ਨਾਲ ਤੁਸੀਂ ਬੀਜਦੇ ਹੋ, ਇਹਦੇ ਵਿੱਚ ਤੁਹਾਡੇ ਤੇਰਾਂ ਫੁੱਟ ਐਕਸਟਰਾ ਨਿਕਲਣਗੇ।
ਤੇਰਾਂ ਫੁੱਟ ਐਕਸਟਰਾ, ਉਹ ਕਿਵੇਂ ਵੀਰੇ?
ਉਹ ਕਿਵੇਂ? ਆਮ ਜ਼ਿਆਦਾਤਰ ਤੁਸੀਂ ਹਰ ਇੱਕ ਦੀ ਟੈਨਾਂ ਪਿੱਛੇ ਦੇਖੀਆਂ ਨੇਗੀਆਂ ਜੀ।
ਠੀਕ ਹੈ ਜੀ।
ਆਜੋ ਜੀ, ਪਿੱਛੇ ਆਜੋ।
ਪਿੱਛੇ ਆ ਜਾਓ, ਪਿੱਛੇ ਵਿਖਾਉਣੇ ਟੈਨਾ।
ਜਿਹੜਾ ਇਹ ਵਿਚਾਲੇ ਇਥੋਂ ਬਕਾਇਦਾ ਗੈਪ ਹੁੰਦਾ ਨਾ ਜੀ, ਜੀ, ਕਿਸੇ ਦਾ ਸਾਢੇ ਅੱਠ ਹੁੰਦਾ ਹੈ।
ਆਹ ਵਾਲਾ ਗੈਪ। ਠੀਕ ਹੈ ਜੀ।
ਠੀਕ ਹੈ ਜੀ, ਕਿਸੇ ਦਾ ਨੌਂ ਹੁੰਦਾ ਹੈ।
ਠੀਕ ਹੈ ਜੀ।
ਅੱਠ ਤੋਂ ਘੱਟ ਕਿਸੇ ਦਾ ਨਹੀਂ, ਆਪਾਂ ਤੁਹਾਨੂੰ ਸੱਤ ਇੰਚ ਹੀ ਦੇ ਰਹੇ ਹਾਂ।
ਸੱਤ ਇੰਚ ਦੇ ਗੈਪ ਤੇ ਜਿਹੜਾ ਆਪਾਂ ਨੂੰ ਓੜਾ ਮਿਲ ਜਾਏਗਾ।
ਜੀ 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 ਇਹਦੇ ਵਿੱਚ ਤੁਹਾਡਾ ਪੈਰ ਹੀ ਪੂਰਾ ਟਿਕਣਾ ਹੈ।
ਅੱਛਾ ਜੀ।
ਇਸੇ ਕਾਰਨ ਤੁਹਾਡਾ ਜੇ ਕਿਤੇ ਜ਼ਿਮੀਂਦਾਰ ਭਰਾ ਤੋਂ ਕੋਈ ਗਲਤੀ ਹੁੰਦੀ ਹੈਗੀ, ਨਹੀਂ ਵੀ ਪੂਰਾ ਪਿਆ, ਤਾਂ ਤੇਰਾਂ ਐਕਸਟਰਾ ਇਸ ਲਈ ਹੋ ਗਏ ਵੀ ਤੁਹਾਡਾ ਉਹ ਗੈਪ ਪੂਰਾ ਹੋ ਜਾਊਗਾ।
ਹਾਂਜੀ। ਹਾਂਜੀ। ਪੂਰਾ ਹੋ ਜਾਏਗਾ। ਠੀਕ ਹੈ ਜੀ। ਇਹ ਇੱਕ ਇੱਕ ਮੰਨ ਲਓ ਅੱਠ ਫੁੱਟੇ ਦੇ ਵਿੱਚ ਕਿੰਨੀਆਂ ਆਪਾਂ ਨੂੰ ਇਹ ਮਿਲ ਜਾਂਦੀਆਂ?
ਇਹ ਜੀ ਆਪਣੇ ਚੌਦਾਂ ਹੋ ਗਏ ਜੀ, ਤੇਰਾਂ ਟੈਨਾਂ ਹੋ ਗਈਆਂ।
ਠੀਕ ਹੈ।
ਚੌਦਵਾਂ ਪਿਸਤੌਲ ਬਾਹਰ ਲੰਘ ਗਿਆ।
ਬਾਹਰਲਾ ਇੱਕ ਬਾਹਰਲੇ ਬੰਨੇ ਬਾਈ ਉਹਨਾਂ ਨੇ ਫੰਕਸ਼ਨ ਬਹੁਤ ਵਧੀਆ ਲਾਇਆ ਆ ਵੀਰੇ, ਖੋਲ ਕੇ ਦਿਖਾਇਆ ਜੀ।
ਲਓ ਜੀ, ਦਿਖਾ।
ਇਹ ਨਾ ਬਹੁਤ ਵਧੀਆ ਲੱਗਾ, ਕਿਉਂਕਿ ਜਿਨ੍ਹਾਂ ਨੇ ਬੀਜ ਵਗੈਰਾ ਬੀਜਣਾ ਹੁੰਦਾ ਨਾ, ਕਿੱਲੇ ਕਿੱਲੇ ਤੇ ਚੇਂਜ ਕਰਨਾ ਹੁੰਦਾ ਫੈਕਟਰੀ ਵਾਲੇ ਵੀਰਾਂ ਨੇ, ਉਹਨਾਂ ਲਈ ਬਹੁਤ ਵਧੀਆ ਸਿਸਟਮ ਹੈ। ਸਿਰਫ ਇੰਨਾ ਕੁ ਖਿੱਚ ਕੇ ਇਹਨੂੰ ਚੱਲ ਇਧਰੋਂ ਪਿੰਨ ਲੱਗ ਜਾਂਦੀ ਹੈ ਨਾ।
ਇਹਨੂੰ ਤੁਸੀਂ- ਆਹ ਪਿੰਨ ਦਿੱਤੀ ਹੋਈ ਹੈ।